ਆਹ ਦੇਖੋ ਜੀ, ਜਿਹੜੇ ਕਹਿੰਦੇ ਆ ਵੀ ਖੇਤੀ ਕੋਈ ਕੰਮਾਂ 'ਚੋਂ ਕੰਮ ਨਹੀਂ, ਉਹ ਆਹ ਵੀਡੀਓ ਦੇ ਵਿੱਚ ਦੇਖ ਲਓ ਆਹ ਹਾਲ ਜ਼ਿਮੀਂਦਾਰਾਂ ਦਾ ਕੀ ਹੋਏ ਆ। ਆਹ ਦੇਖ ਲਓ ਕਿੱਦਾਂ ਸਾਰਾ ਟਰੈਕਟਰ ਜ਼ਮੀਨ ਦੇ ਵਿੱਚ ਧਸਿਆ ਆ। ਇਹ ਵੀਡੀਓ ਨੂੰ ਦੇਖ ਕੇ ਤੁਹਾਨੂੰ ਇੱਕ ਕਹਾਵਤ ਵੀ ਯਾਦ ਆਣੀ ਆ ਵੀ ਨਵਾਂ 9 ਦਿਨ ਪੁਰਾਣਾ 100 ਦਿਨ। ਆਹ ਦੇਖ ਲਓ ਕਿੱਦਾਂ ਬੱਗੇ ਬੋਲ ਦਾ ਡਟੇ ਹੋਆ ਉਧਰ। ਆਹ ਦੇਖੋ ਇੱਧਰ, ਆਹ ਦੇਖੋ ਇੱਧਰ, ਜਿਹੜੇ ਕਹਿੰਦੇ ਜ਼ਿਮੀਂਦਾਰ ਨੂੰ ਤੇ ਕੋਈ ਕੰਮਾਂ 'ਚੋਂ ਕੰਮ ਨਹੀਂ, ਉਹ ਐਦਾਂ ਪੇਚਾ ਪੈਂਦਾ ਵਾ ਖੇਤਾਂ 'ਚ। ਆਹ ਦੇਖੋ
ਉਹ ਨਾ ਕਰ ਦੀਪ, ਨਾ ਕਰ, ਰੋਕ ਲਾ ਤਾਂ ਸੰਗਲ ਪਾ ਲੈਂਦੇ।
ਉਹ ਧਸੀ ਜਾਂਦਾ ਥੱਲੇ ਨੂੰ, ਰਹਿਣ ਦੇ।
ਸੰਗਲੇ ਖੁੱਲ ਗਿਆ ਉਹਦਾ ਯਾਰ, ਮੈਂ ਕਿਹਾ ਵੀ ਇਹਨੂੰ। ਇਹਨੂੰ ਪਾ, ਇਹਨੂੰ ਪਾ, ਇਹਨੂੰ ਪਾ ਉਰਲੇ ਨੂੰ ਚੰਗੀ ਤਰ੍ਹਾਂ।
ਸਟੈਂਡ ਲੱਗਣਾ ਵਾ ਯਾਰ। ਆਹ ਦੇਖੋ ਜੀ, ਆਖਰਕਾਰ ਪੁਰਾਣੇ ਯੋਧੇ ਕੰਮੇ ਆਏ ਆ। ਦੇਖ ਲਓ, ਸਿਆਣਿਆਂ ਨੇ ਸੱਚ ਕਿਹਾ ਵੀ ਨਵਾਂ 9 ਦਿਨ ਪੁਰਾਣਾ 100 ਦਿਨ। ਆਹ ਦੇਖ ਲਓ ਕਿੱਦਾਂ ਬਿਨਾਂ ਤੇਲ ਤੋਂ ਤੁਰੇ ਹੋਆ। ਆ ਲਾਈਵ ਜਿਹੜਾ ਇਹ ਉਹਨਾਂ ਮੰਤਰੀਆਂ ਤੱਕ ਜ਼ਰੂਰ ਇਹ ਸ਼ੇਅਰ ਕਰ ਦਿਓ ਸਾਰੇ, ਜਿਹੜੇ ਕਹਿੰਦੇ ਆ ਵੀ ਖੇਤੀ ਕੋਈ ਕੰਮਾਂ 'ਚੋਂ ਕੰਮ ਨਹੀਂ, ਤਾਂ ਕਿਸਾਨਾਂ ਨੂੰ ਜਿਹੜੇ ਕੋਈ ਵੀ ਸੁਵਿਧਾ ਨਹੀਂ ਦਿੰਦੇ ਚੱਜ ਨਾਲ, ਉਹਨਾਂ ਤੱਕ ਇਹ ਜ਼ਰੂਰ ਸ਼ੇਅਰ ਕਰਿਓ। ਕੈਪਟਨ ਅਮਰਿੰਦਰ ਤੱਕ ਜ਼ਰੂਰ ਕਰਿਓ, ਜਿਹੜਾ ਕਸਮਾਂ ਖਾ ਖਾ ਕੇ ਮੁੱਕਰ ਗਿਆ, ਉਹਨੂੰ ਵੀ ਪਤਾ ਲੱਗੇ ਵੀ ਕਿੱਦਾਂ ਖੇਤੀ ਹੁੰਦੀ ਆ। ਦੀਪ ਦੱਸੀ ਜਾਂਦਾ ਵਿੱਚ ਨੂੰ।
ਹੋਰ ਥੱਲੇ ਨੂੰ ਕਰ ਦਿੱਤਾ 2 ਇੰਚੀ।
ਆਰਾਮ ਦਾ ਇਹ ਆ।
ਆਹ ਦੇਖੋ ਜੀ ਇੱਧਰ,
ਇਹਨੂੰ ਪਾ ਸੰਗਲ ਚੰਗੀ ਤਰ੍ਹਾਂ।
ਆਹ ਦੇਖੋ ਨਵੀਂ ਟੈਕਨੋਲੋਜੀ ਫਸੀ ਹੋ ਆ, ਉਹ ਪੁਰਾਣੀ ਟੈਕਨੋਲੋਜੀ ਦੇਖੋ ਕਿੱਦਾਂ ਚੱਲਦੀ ਪਈ ਆ।
ਓਏ ਰੋਕ ਲਾ, ਪਾ ਲਾ ਤਾਂ।
ਆ ਵੀਡੀਓ ਜਿੰਨੇ ਵੀ ਦੇਖਦੇ ਸ਼ੇਅਰ ਕਰੀ ਜਾਓ ਵੱਧ ਤੋਂ ਵੱਧ, ਇਹ ਪਤਾ ਲੱਗੇ ਸਾਰੀ ਦੁਨੀਆ ਨੂੰ ਤੇ ਖੇਤੀ ਕਰਨੀ ਸੌਖੀ ਨਹੀਂ ਉਹ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ ਖੇਤੀ ਕਰਨੀ।
ਉਹ ਕਲੱਚ ਨਾ ਛੱਡ ਦੇ, ਉਹਦਾ ਹੱਥ ਆ ਜਾਣਾ ਵਿੱਚ। ਹੋਰ ਨਾ ਉਹਦਾ ਹੱਥ ਹੀ ਦੇ ਦੇਈਂ ਵਿੱਚ, ਰਿਮ ਚ ਹੱਥ ਪਾਇਆ ਆ ਨਾਲ ਉਹਨੇ ਟੁੱਟ ਕੇ ਲਿਪ ਜਾਣਾ ਨਾਲ।
ਆ ਦੇਖੋ ਕਿੰਨਾ ਰਿਸਕ ਲੈ ਲੈ ਕੇ ਜ਼ਿਮੀਂਦਾਰ ਆਪਣੀ ਫਸਲ ਨੂੰ ਪਹਿਲਾਂ ਖੇਤ ਵਾਹੁੰਦਾ ਆ, ਬੀਜਦਾ ਆ, ਬਾਅਦ ਚੋਂ ਵੱਢ ਕੇ ਜਦ ਮੰਡੀ ਲਿਜਾਂਦਾ ਆ, ਮੰਡੀ ਬੋਰੇ ਲਿਜਾ ਕੇ ਫਿਰ ਉਹਨੂੰ ਆੜ੍ਹਤੀਆਂ ਦੇ ਮੂੰਹ ਵੱਲ ਨੂੰ ਦੇਖਣਾ ਪੈਂਦਾ ਵੀ ਕਿੰਨਾ ਰੇਟ ਲਾਊਗਾ।
ਰਹਿ ਕੇ ਲੈ ਆਉਂਦਾ ਤੂੰ। ਉਹ ਜਾ, ਮੈਨੂੰ ਕੋਈ ਪਤਾ ਸੀ ਇੰਨਾ ਫਸਿਆ ਭੈਣ ਦਾ ਯਾਰ।
ਆਹ ਹਾਲਾਤ ਵਾ ਸਾਡੇ ਇੰਡੀਆ ਦੇ, ਦੇਖ ਲਓ।
ਇਹ ਬਾਹਰਲਾ ਸਿਸਟਮ ਪਤਾ ਨਹੀਂ ਇੱਥੇ ਕਦੋਂ ਆਉਣਾ ਵੀ ਪਹਿਲਾਂ ਜਿਹੜੀ ਗੱਲਬਾਤ ਰੇਟ ਤੈਅ ਹੋ ਜਾਂਦੇ ਆ ਕਿ ਤੁਸੀਂ ਐਨੀ ਫਸਲ ਲਗਾਓ, ਐਨੀ ਪ੍ਰੋਡਕਸ਼ਨ ਸਾਨੂੰ ਦਿਓ, ਅਸੀਂ ਤੁਹਾਨੂੰ ਆਹ ਰੇਟ ਦੇਵਾਂਗੇ। ਉਹ ਸਿਸਟਮ ਇੰਡੀਆ ਦੇ ਵਿੱਚ ਵੀ ਹੋਣਾ ਚਾਹੀਦਾ। ਆਹ ਸਾਡਾ ਇੱਕ ਹੋਰ ਸੂਰਮਾ ਗਿਆ ਹੁਣ, ਹੁਣ ਇਹ ਟਰੈਕਟਰ ਪੱਟ ਕੇ ਦਿਖਾ ਲੂਗਾ ਤੁਹਾਨੂੰ। ਆਹ ਸਾਡੇ ਇੱਕ ਬਜ਼ੁਰਗ ਜ਼ਿਮੀਂਦਾਰ ਇੱਥੇ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿੱਦਾਂ ਹੁਣ ਸਰਕਾਰਾਂ ਕਹਿੰਦੀਆਂ ਜੀ ਬਹੁਤ ਜ਼ਿਆਦਾ ਜ਼ਿਮੀਂਦਾਰ ਜਿਹੜੇ ਆ ਉਹ ਇਸ ਵੇਲੇ ਜਿਹੜਾ ਸਹੂਲਤਾਂ ਅਸੀਂ ਦੇ ਰਹੇ ਆ, ਕਿੰਨੀਆਂ ਕੁ ਸਹੂਲਤਾਂ ਸਰਕਾਰ ਦਿੰਦੀ ਆ ਜੀ, ਦੱਸਿਓ ਜਰਾ।
ਸਰਕਾਰ ਵੱਲੋਂ ਤਾਂ ਕੋਈ ਸਹੂਲਤ ਨਹੀਂ। ਇਹ ਤਾਂ ਆਪਣਾ ਇੱਕ ਵੋਟਾਂ ਦੇ ਲੈਣ ਦੇ ਖਾਤਰ ਜੋ ਕੁਛ ਕਰਦੇ, ਕੋਈ ਗਲਤ ਕੰਮ ਕਰਦੇ ਇਹ।
ਵੋਟਾਂ ਤੋਂ ਪਹਿਲਾਂ ਪੈਰੀਂ ਹੱਥ ਲਾਉਂਦੇ ਆ, ਮੱਥੇ ਟੇਕਦੇ ਆ, ਬਾਊ ਜੀ ਬਾਊ ਜੀ, ਪਿਤਾ ਜੀ ਪਿਤਾ ਜੀ, ਕਦੀ ਬਾਬਾ ਜੀ ਕਦੀ ਚਾਚਾ ਜੀ। ਜਦੋਂ ਵੋਟਾਂ ਪੈ ਜਾਂਦੀਆਂ ਆ ਉਸ ਤੋਂ ਬਾਅਦ ਤੂੰ ਕੌਣ ਤਾਂ ਮੈਂ ਕੌਣ, ਫੇਰ ਬਾਅਦ ਚ ਉਹਨਾਂ ਦੇ ਪੀਏ ਵੀ ਨਹੀਂ ਮਿਲਦੇ, ਆਪ ਤਾਂ ਕੀ ਮਿਲਣਾ ਹੁੰਦਾ। ਇੱਦਾਂ ਹੀ ਆ ਬਜ਼ੁਰਗੋ?
ਇਹ ਤਾਂ ਸਾਰਾ ਜੋ ਕੁਛ ਵੋਟਾਂ ਦਾ ਜਿਹੜਾ ਪ੍ਰੋਗਰਾਮ ਆ, ਇਹ ਤਾਂ ਇੱਕ ਗੁੰਮਰਾਹ ਕਰਨ ਵਾਲੀ ਚੀਜ਼ ਆ, ਹੋਰ ਕੁਛ ਨਹੀਂ ਹੈਗਾ।
ਹਾਂਜੀ ਹਾਂਜੀ, ਲੋਕਤੰਤਰ ਦਾ ਘਾਣ ਹੋ ਗਿਆ ਜੀ ਬਿਲਕੁਲ ਚੰਗੀ ਤਰ੍ਹਾਂ। ਹੁਣ ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿੱਦਾਂ ਉਹਨਾਂ ਨੇ ਪੱਗਾਂ ਰੋਲੀਆਂ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀਆਂ, ਜਿਹੜੇ ਆਪਣੇ ਲੇਡੀ ਐਮਐਲਏ ਸੀਗੀਆਂ ਉਹਨਾਂ ਦੀਆਂ ਚੁੰਨੀਆਂ ਕਿੱਦਾਂ ਲਾਹ ਲਾ ਕੇ ਉਹਨਾਂ ਨੂੰ ਚੱਕ ਚੱਕ ਏਦਾਂ ਵਿਧਾਨ ਸਭਾ ਤੋਂ ਬਾਹਰ ਸਿੱਟਿਆ, ਜਿੱਦਾਂ ਉੱਥੇ ਨੌਕਰ ਨੂੰ ਵੀ ਨਹੀਂ ਕੋਈ ਏਦਾਂ ਸਿੱਟਦਾ ਆਪਣੇ ਘਰ ਤੋਂ ਬਾਹਰ।
ਜੇ ਕਿਸਾਨ ਇਸੇ ਤਰ੍ਹਾਂ ਕਰਕੇ ਖੁਦਕੁਸ਼ੀਆਂ ਕਰਦਾ ਰਿਹਾ ਤੇ ਇਹ ਖੇਤੀ ਕੌਣ ਕਰੂਗਾ?
ਹਾਂਜੀ ਹਾਂਜੀ, ਖੇਤੀ ਮੋਦੀ ਦਾ ਪੇ ਕਰੂਗਾ ਜੀ, ਨਾਲੇ ਕੈਪਟਨ ਦਾ ਕਰੂਗਾ।
ਹੈਂ? ਇਹ ਜੇ ਕਿਸਾਨਾਂ ਦੀ ਕਿਸੇ ਨੇ ਬਾਂਹ ਨਹੀਂ ਫੜਨੀ ਤੇ ਇਹਨਾਂ ਨੂੰ ਸਬਸਿਡੀ ਦੇਣੀ ਚਾਹੀਦੀ ਹੈ।
ਸਬਸਿਡੀ ਦਿੰਦੇ ਆ ਇਹ ਬੜੇ ਬੜੇ ਅਰਬਪਤੀਆਂ ਨੂੰ, ਖਰਬਪਤੀਆਂ ਨੂੰ। ਆ ਵਿਜੇ ਮਾਲਿਆ ਦਾ 1100 ਕਰੋੜ ਰੁਪਇਆ ਮੋਦੀ ਨੇ ਮਾਫ ਕਰਤਾ। ਜੇ ਮੋਦੀ ਕਿਸਾਨਾਂ ਦਾ 1100 ਕਰੋੜ ਮਾਫ ਕਰ ਦਿੰਦਾ ਕਿੰਨਿਆਂ ਦਾ ਹੋਣਾ ਸੀਗਾ? ਲੱਖ ਲੱਖ ਰੁਪਏ ਦੇ ਕਰਕੇ ਸਾਰੇ ਕਿਸਾਨ ਖੁਦਕੁਸ਼ੀਆਂ ਕਰ ਕਰ ਮਰੀ ਜਾਂਦੇ ਆ। ਆ ਰੋਜ਼ ਖਬਰ ਆਉਂਦੀ ਆ, ਇੱਕ ਦੋ ਖਬਰਾਂ ਰੋਜ਼ ਆਈਆਂ ਆਉਂਦੀਆਂ, ਫਲਾਨੀ ਜਗ੍ਹਾ 70,000 ਦੇਣਾ ਸੀਗਾ ਜੀ ਸੁਸਾਇਟੀ ਦਾ, ਮਰ ਗਿਆ ਕਿਸਾਨ।
ਅੱਜ ਫਿਰ ਦੋ ਖੁਦਕੁਸ਼ੀਆਂ ਕਰਕੇ ਤੇ ਪੁੱਤ
ਤੇ ਪੁੱਤ ਨੇ ਅੱਜ ਵੀ ਖੁਦਕੁਸ਼ੀ ਕੀਤੀ, ਦੇਖ ਲਓ। ਇਹ ਕੈਪਟਨ ਨਹੀਂ ਖੁਦਕੁਸ਼ੀ ਕਰਦਾ, ਨਾ ਕੋਈ ਕਾਂਗਰਸੀ ਕਰਦਾ, ਨਾ ਕੋਈ ਬੀਜੇਪੀ ਵਾਲਾ ਕਰਦਾ। ਇਹ ਕਿਸਾਨੇ ਗੱਲ ਹੀ ਕਰਦੇ ਖੁਦਕੁਸ਼ੀਆਂ। ਇਹ ਕਹਿੰਦੇ ਕਿਸਾਨ ਖੁਸ਼ਹਾਲ ਬਹੁਤ ਵਾ। ਆਹ ਦੇਖੋ ਬੋਲਦ ਵੀ ਵਿਚਾਰੇ ਥੱਕ ਗਏ ਆ ਤੇ ਹੁਣ ਲੱਗੇ ਹੋਆ। ਇੱਧਰ ਨੂੰ ਹੋ ਜਾ ਸੋਨੂੰ ਕਿਤੇ। ਆਹ ਦੇਖੋ ਏਦਾਂ ਹੁੰਦੀਆਂ ਖੇਤੀਆਂ।
ਓਕੇ ਜਨ।
ਆਹ ਦੇਖ ਲਓ ਇੱਧਰ ਸਾਰੇ ਜਣੇ ਜਿਹੜੇ ਕਹਿੰਦੇ ਖੇਤੀ ਕਰਨੀ ਬਹੁਤ ਸੌਖੀ ਆ, ਕਿਸਾਨਾਂ ਨੂੰ ਬਾਂਦਰ ਸਮਝਦੇ ਆ।
ਕਿਸਾਨ
ਫੇਰ ਕਿਸਾਨੀ ਕੋਈ ਕਿਹੜੇ ਕੰਮਾਂ 'ਚੋਂ ਕੰਮ ਆ? ਆ ਸਾਰੀ ਦੁਨੀਆ ਦਾ ਜਿਹੜਾ ਢਿੱਡ ਭਰਦਾ ਅੰਨਦਾਤਾ, ਉਹ ਦੇਖ ਲਓ ਏਦਾਂ ਫਸਲਾਂ ਪਲਦੀਆਂ। ਚੌਲ ਖਾਣੇ ਸੌਖੇ ਆ ਡਾਈਨਿੰਗ ਟੇਬਲ ਤੇ ਬਹਿ ਕੇ, ਏਦਾਂ ਚੌਲ ਬਣਦੇ ਆ। ਪਹਿਲਾਂ ਦੇਖ ਲਓ ਇੱਧਰ, ਆਹ ਦੇਖ ਲਓ ਉੱਧਰ।
ਆਹ ਦੇਖ ਲਓ ਕਿੰਨੇ ਟਾਈਮ ਦੇ ਲੱਗੇ ਹੋ ਆ, ਤੇ ਜਾਣੀ ਇਸ ਵੇਲੇ ਹਾਲਾਤ ਇਹ ਹੋਏ ਆ ਕਿ
ਓਏ ਏਦਾਂ ਨਹੀਂ ਨਿਕਲਣਾ, ਸੰਗਲੇ ਪਾਉਣਾ ਪੈਣਾ ਬਿੱਲਿਆ, ਸੰਗਲ ਤੋਂ ਬਗੈਰ ਨਹੀਂ ਨਿਕਲਣਾ ਇਹ, ਸੰਗਲ ਪਾਉਣਾ ਪੈਣਾ।
ਆਹ ਦੇਖ ਲਓ 2-3 ਵਾਰ ਸੰਗਲ ਟੁੱਟ ਗਿਆ ਆ, ਜਾਣੀ ਕੱਲ੍ਹ ਦਾ ਟਰੈਕਟਰ ਫਸਿਆ ਆ, ਜਾਣੀ ਕੋਈ ਇਸ ਵੇਲੇ ਚਾਂਸ ਲੱਗਦੇ ਨਹੀਂ ਇਹਦੇ ਨਿਕਲਣੇ ਦੇ। ਇਹ 2-3 ਟਰੈਕਟਰ ਲਿਆਣੇ ਪੈਣੇ ਆ, ਫੇਰ ਗੱਲ ਬਣਨੀ ਆ।
ਸੰਗਲ ਪਾਉਂਦਾ ਨਹੀਂ ਹੈਗਾ।
ਉਹਨੂੰ ਕਹਿ ਤੂੰ ਕਿ ਸੰਗਲ ਪਾ ਲਾ।
ਉਹ ਸੰਗਲ ਪਾ ਲਾ ਯਾਰ, ਸੰਗਲ ਪਾ ਲਾ। ਫੇਰ ਹੁਣ ਕਿਆ ਕਰੀਏ ਯਾਰ, ਫੇਰ ਇਹ ਨਿਕਲਦੀ ਨਹੀਂ।
ਨਾ ਸਾਂ ਖੇਤੀ ਜਿਹੜੀ ਉੱਪਰ ਉੱਪਰ
ਇੱਕ ਮਿੰਟ ਰੁਕੀ ਭਾਈਆ। ਆ ਲਓ ਜੀ, ਇੱਕ ਮੁੰਡਾ ਤਾਂ ਹੱਫ ਕੇ ਆ ਗਿਆ, ਇਹਨੂੰ ਕਹਿੰਦਾ ਇਦਾਂ ਨਹੀਂ ਨਿਕਲਣਾ। ਹੁਣ ਹੋਰ ਬੇਅੰਤ ਲਾਊਗੇ ਕਿ ਕਿੱਦਾਂ ਇਹ ਨਿਕਲ ਸਕਦਾ ਆ। ਆਹ ਹਾਲਾਤ ਆ ਜੀ, ਦੇਖ ਲਓ ਖੇਤੀ ਦੇ।
ਇਹ ਹੋਰ ਭਾਈ ਜਾਣਾ ਹੁਣ ਫਾਇਦਾ ਹੀ।
ਦੁਕਾਨ ਤੇ ਜਾ ਕੇ ਕਹਿ ਦਿੰਦੇ ਆ ਪਾਇਓ ਜੀ ਕਿਲੋ ਬਾਸਮਤੀ, ਪਾਇਓ ਕਿਲੋ ਚੌਲ। ਜੇ 2 ਰੁਪਏ ਵੱਧ ਦੱਸ ਦੇਵੇ ਜ਼ਿਮੀਦਾਰ ਤਾਂ ਸਾਰਿਆਂ ਦੇ ਕੰਨ ਖੜੇ ਹੋ ਜਾਂਦੇ ਆ। ਆਹ ਦੇਖ ਲਓ ਏਦਾਂ ਹੁੰਦੀ ਖੇਤੀ।
ਹੂੰ
ਲੱਕੜੀ ਦਾ ਸੰਗਾ ਰੱਖੋ ਥੱਲੇ ਯਾਰ।
ਉਹ ਦੱਸਣਾ ਤਾਂ ਲਾਇਆ
ਰਮਨ ਖੱਕ ਕਹਿੰਦੇ ਆ ਜੀ ਲੱਕੜੀ ਦਾ ਸੁਹਾਗਾ ਰੱਖੋ ਥੱਲੇ। ਭਾਜੀ ਸੁਹਾਗੇ 2 ਰੱਖੇ ਹੋ ਆ, ਫੇਰ ਵੀ ਆਹ ਦੇਖ ਲਓ ਟਰੈਕਟਰ ਕਿੱਦਾਂ ਧਸਿਆ ਆ ਥੱਲੇ, ਜਾਣੀ ਬਹੁਤ ਕੰਮ ਖਰਾਬ ਹੋਏ ਆ। ਉਧਰ ਉਹ ਦੇਖ ਲਓ, ਉਹ ਬਿਨਾਂ ਤੇਲ ਤੋਂ ਗੱਡੀ ਕਿੱਦਾਂ ਚੱਲਦੀ ਉਧਰ। ਆ ਵਿਰਸਾ ਆਪਣਾ ਪੁਰਾਣਾ ਪੁਰਾਣਾ ਹੀ ਹੁੰਦਾ ਆ। ਇਹ ਸਿਆਣਿਆਂ ਨੇ, ਆ ਸਿਆਣੇ ਬੰਦੇ ਨਾਲ ਖੜੇ ਆ, ਦੇਖ ਲਓ ਇੱਧਰ।
ਨਾ। ਉਹ ਹਾਂ ਕਿਆ ਕਰਦੇ ਯਾਰ ਤੁਸੀਂ? ਉਹ ਯਾਰ ਸੰਗਲ ਪਾਓ, ਐਦਾਂ ਕਿੱਥੋਂ ਨਿਕਲ ਜਾਣਾ?
ਇਹ ਵੀਡੀਓ ਮੋਦੀ ਤੱਕ, ਕੈਪਟਨ ਅਮਰਿੰਦਰ ਤੱਕ ਤੇ ਜਿੰਨੇ ਵੀ ਕਾਂਗਰਸ ਦੇ ਲੀਡਰ ਆ ਜਾਂ ਹੋਰ ਲੀਡਰ ਵਾ, ਜਿਹੜੇ ਸਾਡੇ ਇੰਡੀਆ ਦੇ ਵਿੱਚ ਜਿਹੜੇ ਸੋਚਦੇ ਆ ਵੀ ਕਿਸਾਨੀ ਕੋਈ ਕਿੱਤਾ ਨਹੀਂ ਹੈਗੀ ਤੇ ਕਿਸਾਨੀ ਜਿਹੜੀ ਆ ਉਹ ਹਰ ਕੋਈ ਕਰ ਸਕਦਾ ਆ। ਅੱਜ ਦੇ ਹਾਲਾਤ ਦੇਖ ਲਓ ਵੀ ਕਿਸਾਨੀ ਕਰਨੀ ਵੀ ਕੋਈ ਖੇਲ ਨਹੀਂ ਹੈਗੀ ਆ। ਟੈਕਨੋਲੋਜੀ ਦੇਖ ਲਓ, ਟੈਕਨੋਲੋਜੀ ਵੀ ਫੇਲ ਹੋ ਜਾਂਦੀ ਆ। ਉਹ ਜਿੱਥੇ ਪੁਰਾਣੀ ਟੈਕਨੋਲੋਜੀ ਆ ਉਹ ਦੇਖੋ ਚੱਲਦੀ ਪਰਲੇ ਪਾਸੇ।
ਪੁਰਾਣੀ ਟੈਕਨੋਲੋਜੀ ਪਾਸ ਵਾ ਤਾਂ ਆਹ ਅੱਜ ਦੀ ਟੈਕਨੋਲੋਜੀ ਫੇਲ ਵਾ। ਆਹ ਦੇਖ ਲਓ, ਆ ਇੱਕ ਜ਼ਿਮੀਦਾਰ ਸਾਡੇ ਕੋਲ ਹੋਰ ਖੜਾ ਆ, ਇਹ ਸੰਗਦਾ ਆ ਕਹਿੰਦਾ। ਅੱਛਾ ਬਜ਼ੁਰਗੋ,
ਉੱਤਮ ਖੇਤੀ ਪਹਿਲਾਂ ਇਹ।
ਅੱਛਾ ਇਹ ਦੱਸੋ ਵੀ ਹੁਣ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਆ, ਪਹਿਲਾਂ ਇਹਨੇ ਕਸਮਾਂ ਖਾਧੀਆਂ, ਕਹਿੰਦਾ ਫਿਰ ਮੈਂ 28 ਦਿਨ ਚ ਨਸ਼ਾ ਖਤਮ ਕਰ ਦੂੰਗਾ, ਠੀਕ ਆ, ਹੱਥ 'ਚ ਗੁਟਕਾ ਸਾਹਿਬ ਫੜ ਕੇ ਕਸਮ ਖਾਧੀ ਫਿਰ ਮੈਂ 28 ਦਿਨ ਚ ਨਸ਼ਾ ਖਤਮ ਕਰ ਦੂੰਗਾ। ਤੇ ਅੱਜ ਸਰਕਾਰ ਬਣੀ ਨੂੰ 4 ਮਹੀਨੇ ਹੋ ਗਏ ਆ, ਅੱਜ ਕੋਈ ਨਸ਼ਾ ਖਤਮ ਨਹੀਂ ਹੋਇਆ, ਰੇਟ ਮਹਿੰਗੇ ਹੋ ਗਏ ਆ, ਡੀਲਰ ਬਦਲ ਗਏ ਆ, ਪਹਿਲਾਂ ਅਕਾਲੀ ਸੀਗੇ ਹੁਣ ਕਾਂਗਰਸੀ ਹੋ ਗਏ ਆ। ਹੁਣ ਤੁਸੀਂ ਦੱਸੋ ਵੀ ਨਸ਼ੇ ਨੂੰ ਨੱਥ ਕਿੱਦਾਂ ਪਾਈ ਜਾ ਸਕਦੀ ਆ?
ਨਸ਼ੇ ਨੂੰ ਬਿਲਕੁਲ ਹੀ ਨਾ ਸੀ ਸਕਦੇ। ਮੈਂ ਤਾਂ ਦੇਖਿਆ ਵੀ ਆਪਣੇ ਪਿੰਡ 'ਚ ਵੀ ਦੇਖਦਾ, ਆਲੇ ਦੁਆਲੇ ਘੁੰਮ ਕੇ ਵੀ ਦੇਖਦਾ, ਅੱਗੇ ਨਾਲੋਂ 5% 10% ਵਾਧਾ ਹੀ ਵੇਖਦਾ ਜਿੱਦਣ ਦੀ ਕਾਂਗਰਸ ਸਰਕਾਰ ਆਈ।
ਵਧਿਆ ਹੀ ਆ, ਘਟਿਆ ਨਹੀਂ ਗਾ। ਨਹੀਂ ਵੀ ਕੈਪਟਨ ਅਮਰਿੰਦਰ ਇਹ ਕਸਮਾਂ ਜਿਹੜੀਆਂ ਖਾਂਦਾ ਆ, ਉਹਨੂੰ ਉਹਦਾ ਪਾਸ ਬਣਿਆ ਕਸਮਾਂ ਖਾਣ ਦਾ? ਫਿਰ ਕਿਸੇ ਵੀ ਗ੍ਰੰਥ ਦੀ ਧਾਰਮਿਕ ਦੀ ਉਹ ਕਸਮ ਖਾ ਸਕਦਾ ਆ?
ਮੈਂ ਇਹ ਧਾਰਮਿਕ ਕੋਈ ਇਹਨਾਂ ਨੂੰ ਕੋਈ ਸਜ਼ਾ ਮਿਲੇ ਤਾਂ ਤਾਂ ਪਤਾ ਲੱਗੇ ਵੀ ਇਹ
ਇਹ ਮਹਿਲਾਂ ਨੂੰ ਰੰਗ ਤਾਂ ਇਹ ਮੁੱਖ ਮੰਤਰੀ ਬਣ ਕੇ ਕਰਾਉਂਦੇ ਆ, ਇਹਨਾਂ ਨੇ ਕਿਸਾਨਾਂ ਦਾ ਕੀ ਭਲਾ ਕਰਨਾ? ਆਹ ਦੇਖ ਲਓ ਇੱਧਰ,
ਤਾਂ ਮਜ਼ਹਬੀ ਲੁਟੇਰੇ ਆ।
ਆਹ ਲਓ ਜੀ, ਆਹ ਬਜ਼ੁਰਗ ਕਹਿੰਦੇ ਮੱਝ ਵੀ ਲਟੇਰੇ ਆ ਇਹ, ਤੇ ਚੋਲੇ ਪਾ ਪਾ ਕੇ ਨਾ ਧਰਮ ਦੇ ਬੁਰਕਿਆਂ ਨਾਲ ਇਹ ਲੁੱਟਦੇ ਆ ਦੁਨੀਆ ਨੂੰ। ਇਹ ਦੁਨੀਆ ਨੂੰ ਸਿੱਖ ਹਿੰਦੂ ਦੇ ਵਿੱਚ ਲੜਾ ਕੇ, ਮੁਸਲਮਾਨ 'ਚ ਲੜਾ ਕੇ।
ਹਾਂ।
ਆ ਮੋਦੀ ਦਾ ਵੀ ਇਹੀ ਹਾਲ ਵਾ। ਹੁਣ ਸਾਰੀ ਮੁਸਲਮਾਨ ਯੂਪੀ ਦੀ ਵੋਟ ਕਿੱਦਾਂ ਮੋਦੀ ਨੂੰ ਪੈ ਗਈ? ਤੇ EVM 'ਚ ਧੋਖਾ ਕੀਤਾ, ਬਾਅਦ 'ਚ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਹਾਰ ਗਏ, ਤਾਂ ਝੂਠ ਬੋਲਦੇ ਆ ਇਹ, ਤਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ। ਆਮ ਆਦਮੀ ਪਾਰਟੀ ਦੇ MLA ਨੇ ਦਿੱਲੀ ਵਿਧਾਨ ਸਭਾ ਦੇ ਵਿੱਚ ਸਾਬਤ ਕਰ ਦਿੱਤਾ ਤੇ ਉਹਨੇ ਚੈਲੰਜ ਕੀਤਾ ਵਿਧਾਨ ਸਭਾ ਦੇ ਵਿੱਚ। ਉਹ ਕਹਿੰਦਾ ਵੀ ਮੈਂ ਚੈਲੰਜ ਕਰਦਾ ਆ ਪੂਰੀ ਦੁਨੀਆ ਨੂੰ, ਪੂਰੇ ਵਰਲਡ ਨੂੰ, ਤੇ ਜਿਹੜਾ ਮਰਜ਼ੀ ਸਾਇੰਟਿਸਟ, ਜਿਹੜਾ ਮਰਜ਼ੀ ਇੰਜੀਨੀਅਰ ਮੇਰੇ ਨਾਲ ਆ ਕੇ ਬਹਿਸ ਲਵੇ। ਤੇ ਇਹ ਜਿਹੜੀ EVM ਆ ਇਹ ਹੈਕ ਹੋ ਸਕਦੀ ਆ। ਉਹਨੇ ਇਹ ਵੀ ਚੈਲੰਜ ਕੀਤਾ, ਕਹਿੰਦਾ ਗੁਜਰਾਤ ਵੋਟਾਂ ਦੇ ਵਿੱਚ, ਗੁਜਰਾਤ ਵੋਟਾਂ ਤੋਂ 1 ਘੰਟਾ ਪਹਿਲਾਂ EVM ਮੈਨੂੰ ਦੇ ਦਿਓ ਸਾਰੀਆਂ, ਜੇ ਕਹਿੰਦਾ ਇੱਕ ਬੂਥ ਤੋਂ ਵੀ ਜੇ BJP ਜਿੱਤ ਗਏ ਤਾਂ ਮੇਰਾ ਨਾਂ ਵਟਾ ਦਿਓ ਕਹਿੰਦਾ। ਤੇ ਬਾਕੀ ਆ ਤੁਸੀਂ ਦੇਖ ਲਓ ਇੱਕ ਵਾਰ। ਬਜ਼ੁਰਗੋ, 70 ਸਾਲ ਹੋ ਗਏ ਆਪਣਾ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਜਿੰਨੇ ਵੀ ਲੀਡਰ ਆਏ ਆ ਕਿਸੇ ਨੇ ਵੀ ਆਮ ਲੋਕਾਂ ਦੇ ਹੱਕ 'ਚ ਆਵਾਜ਼ ਨਹੀਂ ਉਠਾਈ। ਪਹਿਲਾਂ ਵੋਟਾਂ ਤੋਂ ਗੱਲ ਹੋਰ ਹੁੰਦੀ ਆ, ਜਦੋਂ ਜਿੱਤ ਕੇ ਕੁਰਸੀਆਂ ਤੇ ਬਹਿ ਜਾਂਦੇ ਆ ਫੇਰ ਗੱਲ ਕੋਈ ਹੋਰ ਹੁੰਦੀ ਆ। ਕੀ ਖਿਆਲ ਆ ਤੁਹਾਡਾ, ਹੁਣ ਕੀ ਹੋਣਾ ਚਾਹੀਦਾ ਇਹਨਾਂ ਦਾ? ਜਦ ਕਿ ਲੋਕਤੰਤਰ ਵਾ, ਲੋਕ MLA ਚੁਣਦੇ ਆ, ਲੋਕ ਪੰਚ ਸਰਪੰਚ ਚੁਣਦੇ ਆ, ਲੋਕ ਪ੍ਰਧਾਨ ਮੰਤਰੀ ਚੁਣਦੇ ਆ, ਲੋਕਾਂ ਦੀ ਪਾਵਰ ਵਾ। ਜਦੋਂ ਇਹ ਜਿੱਤ ਜਾਂਦੇ ਆ ਲੋਕਾਂ ਨੂੰ ਇਹ ਜੁੱਤੀਆਂ ਮਾਰਦੇ, ਥੱਲੇ ਲਾਉਂਦੇ, ਕੇਸ ਪਾਉਂਦੇ, ਝੂਠੇ ਪਰਚੇ ਪਾਉਂਦੇ ਆ।
ਹਾਂਜੀ ਹਾਂਜੀ
ਇਹ ਲੋਕ ਰਾਜ ਨਹੀਂ, ਇਹ ਪਾਗਲਾਂ ਦਾ ਰਾਜ ਹੈ।
ਹਾਂਜੀ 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 ਹਾਂਜੀ,
ਇਹ ਲੋਕ ਰਾਜ ਨਹੀਂ, ਇਹ ਪਾਗਲਾਂ ਦਾ ਰਾਜ ਹੈ। ਲੋਕ ਵੀ ਕਸੂਰਵਾਰ ਵਾ, ਜਿਸ ਗਲਤ ਬੰਦੇ ਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਆ, ਇਹ ਜਿਹੜਾ ਭ੍ਰਿਸ਼ਟਾਚਾਰ ਦਾ ਕਾਰਨ ਬਣਦਾ ਜਾਂਦਾ।
ਬਿਲਕੁਲ ਜੀ ਬਿਲਕੁਲ। ਨਹੀਂ, ਇੱਕ ਪਾਸੇ ਤਾਂ ਸਾਰੀ ਦੁਨੀਆ ਕਹਿੰਦੀ ਸੀਗੀ ਵੀ ਕਾਂਗਰਸ ਜਿਹੜੀ 84 ਦੀ ਕਾਤਲ ਵਾ, ਫਿਰ ਇਹਨਾਂ ਨੇ 84 ਦੇ ਜਿਨ੍ਹਾਂ ਨੇ 84 ਕਰਾਈ ਆ ਉਹਨਾਂ ਨੂੰ ਹਜੇ ਤੱਕ ਵੀ ਇਨਸਾਫ ਨਹੀਂ ਮਿਲਿਆ, ਜਿਨ੍ਹਾਂ ਨੇ 84 ਕੀਤੀ ਆ ਉਹਨਾਂ ਨੂੰ ਹਜੇ ਤੱਕ ਇਹਨਾਂ ਨੇ ਅੰਦਰ ਨਹੀਂ ਦਿੱਤਾ, ਕੋਈ ਐਕਸ਼ਨ ਨਹੀਂ ਲਿਆ, ਪਰ ਲੋਕਾਂ ਨੇ ਫੇਰ 77 ਸੀਟਾਂ ਨਾਲ ਕਾਂਗਰਸ ਨੂੰ ਜਿਤਾਤਾ। ਇਹ ਕੀ ਚੱਕਰ ਵਾ? ਬਜ਼ੁਰਗਾਂ ਕੋਲ ਵੀ ਕੋਈ ਇਹਦਾ ਜਵਾਬ ਨਹੀਂ ਹੈਗਾ, ਕਿਉਂਕਿ ਪੰਜਾਬੀਆਂ ਨੂੰ ਖੁਦ ਹੀ ਨਹੀਂ ਪਤਾ ਵੀ ਉਹ ਕਿਹੜਾ ਕਿਹੜਾ ਐਕਸ਼ਨ ਲੈ ਲੈਂਦੇ ਆ ਮੌਕੇ ਤੇ ਜਾ ਕੇ। ਜਦੋਂ ਪੇਟੀਆਂ ਆਉਂਦੀਆਂ ਫਿਰ ਉੱਪਰੋਂ ਉੱਪਰੋਂ ਫਿਰ ਸਾਰੀ ਕ੍ਰਾਂਤੀਕਾਰੀ ਜਿਹੜੇ ਹੁੰਦੇ ਆ ਫਿਰ ਸਾਰੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਹੁਣ ਕੀ ਕਹਿਣਾ, ਹੁਣ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਸਾਰੇ ਚੰਗੀ ਤਰ੍ਹਾਂ ਵਾਕਫ ਹੀ ਆ। ਆਹ ਲਓ ਜੀ, ਆਹ ਦੇਖਿਆ ਬੋਲਦ ਦੀ ਨਾਰ ਚੜ ਜਾਣੀ ਸੀ। ਆਹ ਦੇਖੋ ਸਾਡਾ ਸੂਰਮਾ ਜਿਹੜਾ ਟਰੈਕਟਰ ਤੇ ਬੈਠਾ ਆ, ਤੇ ਦੀਪ ਆ ਜੀ, ਇਹਦਾ ਨਾਂ ਦੀਪ। ਆਹ ਦੇਖ ਲਓ, ਆਹ ਬਾਸਮਤੀਆਂ ਖਾਣੀਆਂ ਸੌਖੀਆਂ ਆ, ਦੁਕਾਨ ਤੋਂ ਦਿਓ ਜੀ ਕਿਲੋ ਬਾਸਮਤੀ। ਆ ਬਾਕੀ ਹਾਂਜੀ ਬਜ਼ੁਰਗਾਂ ਨਾਲ ਗੱਲ ਕਰਦੇ ਆ, ਇਹਨਾਂ ਦਾ ਤਜਰਬਾ ਜ਼ਿਆਦਾ ਜ਼ਿੰਦਗੀ ਦਾ।
ਮੈਂ ਤਾਂ ਮਹਿਕਮੇ 'ਚ ਨੌਕਰੀ ਕਰਦਾ ਰਿਹਾ ਤੇ 5 ਸਾਲ ਮੈਂ ਇੱਕ ਇਕੱਲੇ ਅਫਸਰ ਨਾਲ ਲੜਦਾ ਰਿਹਾ ਭ੍ਰਿਸ਼ਟਾਚਾਰ ਦੇ ਖਿਲਾਫ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਫਿਰ ਜਿਹੜੇ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈ ਬਈ ਸਾਡੀ ਜਿਹੜੀ ਬਾਂਹ ਫੜਨ ਵਾਲੀ ਜਿਹੜੀ ਪਾਰਟੀ ਹੈ, ਜਿਹਨੂੰ ਕਮਿਊਨਿਸਟ ਪਾਰਟੀ ਕਹਿੰਦੇ, ਇਹ ਲਾਲ ਝੰਡੇ ਥੱਲੇ ਤੇ ਅਸੀਂ ਕਿੰਨੇ ਮਹਿਕਮਿਆਂ 'ਚ ਵੀ ਮੈਂ ਕੰਮ ਕੀਤਾ, ਉੱਥੇ ਵੀ ਇਹ ਇਨਕਲਾਬ ਲਿਆਂਦਾ ਮਹਿਕਮੇ 'ਚ।
ਹਾਂ ਹਾਂ, ਹੂੰ ਹੂੰ,
ਇਹ ਸਾਡੀ ਜਿਹੜੀ ਆ ਜਿਹੜੀ ਸੋਚ ਆ, ਅਸੀਂ ਉਹਨਾਂ ਨੂੰ ਛੱਡ ਕੇ ਇਹਨਾਂ ਕਾਂਗਰਸ ਨੇ ਮਜ਼ੇ ਲੁਟੇਰੇ ਇਹਨਾਂ ਨਾਲ ਰਲ ਕੇ ਜਾ ਕੇ।
ਬਸ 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 ਬਸ।
ਹਾਂ,
ਨਹੀਂ, ਕੈਪਟਨ ਅਮਰਿੰਦਰ ਸਿੰਘ ਉੱਦਾਂ ਵੀ ਹੁਣ
ਇਹ ਜਿੰਨੀ ਸਿਆਸੀ ਪਾਰਟੀਆਂ ਸਾਰੇ ਮਜ਼ਹਬੀ ਲੁਟੇਰੇ ਆ,
ਸਹੀ ਗੱਲ ਆ ਜੀ, ਸਹੀ ਗੱਲ ਆ। ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸਾਨਾਂ ਨਾਲ, ਕੋਈ ਮਤਲਬ ਨਹੀਂ ਇਹਨਾਂ ਨੂੰ ਜ਼ਿਮੀਂਦਾਰਾਂ ਨਾਲ, ਬੇਰੁਜ਼ਗਾਰਾਂ ਨਾਲ।
ਕੋਈ ਮਤਲਬ ਨਹੀਂ।
ਆ ਜਿਹੜੇ ਸਟੂਡੈਂਟ ਵਾ, ਉਹ ਕੋਈ ਡਾਕਟਰ ਬਣ ਕੇ ਘਰ ਬੈਠਾ, ਕੋਈ ਇੰਜੀਨੀਅਰ ਬਣ ਕੇ ਘਰ ਬੈਠਾ। ਆ ਜਿਹੜਾ ਇਸ ਵੇਲੇ ਆ ਬੋਲਦ ਹੱਕਦਾ ਪਿਆ, ਇਹਨੇ ਡਬਲ MA ਕੀਤੀ ਹੋ ਆ। ਦੇਖ ਲਓ ਵੀ ਨੌਕਰੀ ਨਾ ਮਿਲਣ ਦੇ ਕਰਕੇ,
ਇਹ ਫਿਲੀਪੀਨ ਤੋਂ ਆਇਆ ਆ।
ਨੌਕਰੀ ਨਾ ਮਿਲਣ ਕਰਕੇ ਇਹਨੂੰ ਵਿਚਾਰੇ ਨੂੰ ਬੋਲਦ ਹੱਕਣੇ ਪੈ ਗਏ।
ਇਹ ਫਿਲੀਪੀਨ ਤੋਂ ਆਇਆ ਆ,
ਉਹ ਮਨਰੇਗਾ ਸਕੀਮ ਚਲਾਈ ਸੀ, ਇਹ ਕਾਮਨਾ ਦੀ ਲਾਗੂ ਕਰਾਈ ਹੋਆ।
ਆਇਆ ਸੀ ਇੰਡੀਆ ਦੇ ਵਿੱਚ ਪੜਨ, ਲੱਪਿਆ ਪਿਆ ਸਕਣ।
ਹਾਂਜੀ,
ਨਰੇਗਾ ਸਕੀਮ ਜਿਹੜੀ ਚਲਾਈ ਸੀ, ਇਹ ਕਾਂਗਰਸਾਂ ਦੀ ਮੰਗ ਸੀਗੀ ਤੇ ਲੋਕਾਂ ਨੂੰ ਰੁਜ਼ਗਾਰ ਦਿਓ, ਇਹ ਤਾਂ ਉਹਨੂੰ ਵੀ 5 ਮਿੰਟ ਚ ਰੋਲ ਗਏ
ਹਾਂ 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 ਹਾਂ, ਸਹੀ ਗੱਲ ਹੈ ਜੀ, ਸਹੀ ਗੱਲ।
ਹੈਂ।
ਆ ਦੇਖ ਲਓ ਇੱਕ ਵਾਰ ਫੇਰ ਸਾਰੇ ਜਣੇ, ਆ ਹੁਣ ਅੱਕ ਕੇ ਬੈਠੇ ਗਿਆ, ਕਹਿੰਦਾ ਹੁਣ ਸਾਹ ਲੈ ਲਓ 10 ਮਿੰਟ।
ਜੀ ਭਾਈ ਨੂੰ ਲਾਈਵ ਉਹਦੀ ਲਿਖੀ ਤੂੰ ਕਹ ਬਾਹਰਲਾ ਬੰਦਾ ਆ ਕੇ ਇੰਡੀਆ ਦੇ ਵਿੱਚ ਪੁਰਾਣਾ ਵਿਰਸਾ ਹੱਕ ਰਿਹਾ ਆ।
ਸਾਡੇ ਲੋਕ
MA double MA ਕੀਤੀ ਕਰੀ ਕਰੀ, ਉਹ ਬਾਹਰਲੇ ਵਿਰਸੇ ਬਾਰੇ ਵੀ ਦੱਸੀ ਜਰਾ।
20% ਬੈਟਰੀ ਰਹਿ ਗਈ। ਇੱਕ ਮਿੰਟ।
ਫਿਲੀਪੀਨ ਦਾ ਬੰਦਾ।
ਉਹ ਨਹੀਂ ਨਹੀਂ, ਆਪਣਾ ਪੰਜਾਬੀ ਆ ਹੁਣ ਉਹ।
ਉਹ ਨਹੀਂ ਹੁਣ ਤਾਂ ਪੰਜਾਬ, ਹੁਣ ਉਹਨੂੰ ਗ੍ਰੀਨ ਕਾਰਡ ਮਿਲ ਗਿਆ।
ਫਿਲੀਪੀਨ ਤੋਂ ਪਹਿਲਾਂ ਸੀਗਾ, ਹੁਣ ਸਾਡਾ ਪੰਜਾਬੀ ਆ ਉਹ। ਹੁਣ ਇੱਥੇ ਸਿਟੀਜ਼ਨਸ਼ਿਪ ਮਿਲ ਗਈ ਉਹਨੂੰ ਕਾਲੇ ਵਾਲੇ ਭਗਤਾਂ ਦੀ।
ਸਾਡੇ ਲੋਕਾਂ ਨੂੰ ਵੀ ਆਮ ਸੂਝ-ਬੂਝ ਰੱਖਣੀ ਚਾਹੀਦੀ ਹੈ। ਵੋਟਾਂ ਵਾਲੇ ਪਾਸੇ ਸ਼ਰਾਬ ਦੇ ਵਿੱਚ ਚੱਲ ਜਾਂਦੇ ਆ, 100 200 ਚ 1000 ਦੀ ਸ਼ਰਾਬ ਪੀ ਜਾਂਦੀ ਹੈ ਵੋਟਾਂ 'ਚ। ਉਹ ਤੋਂ
ਭਾਈਆ ਇਹ ਦੇਖ ਲਾ ਵੀ 500 ਦੀ ਸ਼ਰਾਬ 5 ਸਾਲ ਜੁੱਤੀ ਫਰਾਂਦੀ ਆ ਲੋਕਾਂ ਨੂੰ।
ਹਾਂ,
ਜੁੱਤੀਆਂ ਖਾ ਕੇ ਕੋਈ ਐਡੀ ਟੈਨਸ਼ਨ ਨਹੀਂ ਉਹ।
ਇਹ ਵੀ ਦੱਸੀ ਜਰਾ ਵੀ ਬਾਹਰਲੀਆਂ ਸਟੇਟਾਂ ਵਾਲੇ ਆਣ ਕੇ ਇੱਥੇ ਸਿਟੀਜ਼ਨਸ਼ਿਪ ਲਈ ਜਾਂਦੇ ਆ, ਅਸੀਂ ਹਿਮਾਚਲ 'ਚ ਲੈ ਸਕਦੇ ਆ? ਕਿਉਂਕਿ ਅਸੀਂ ਰਾਜ
ਉਹੀ ਤਾਂ ਆਹ ਦੇਖੋ, ਆਹ ਦੇਖੋ ਇੱਧਰ, ਆਹ ਦੇਖੋ ਜੀ,
ਵੋਟਾਂ ਦਾ ਇੱਕ ਐਸਾ ਸਾਧਨ ਸੀਗਾ ਇਹ ਕਿ ਇਹਨਾਂ ਨੂੰ ਹਰਾ ਸਕਦੇ ਸੀ।
ਆਹ ਦੇਖੋ,
ਇੱਥੋਂ ਆਪਾਂ ਸਬਕ ਨਹੀਂ ਸਿੱਖਿਆ।
ਐਦਾਂ ਮਾਰ ਮਾਰ ਕੇ ਜ਼ਿਮੀਂਦਾਰ ਆਪਣੀ ਫਸਲ ਨੂੰ ਪਹਿਲਾਂ ਤਿਆਰ ਕਰਦਾ ਖੇਤਾਂ ਨੂੰ, ਉਸ ਤੋਂ ਬਾਅਦ ਇਹਦੇ ਵਿੱਚ ਭਈਆਂ ਨੇ ਖੁੱਬਣਾ ਬੀਜਣਾ, ਉਸ ਤੋਂ ਬਾਅਦ ਫਿਰ ਜ਼ਿਮੀਂਦਾਰ ਨੇ ਖੁੱਬਣਾ, ਪਾਣੀ ਲਾਣੇ, ਫਿਰ ਢੇਰ ਸਪਰੇਆਂ, ਜਾਣੀ ਐਨੇ ਪਾਪੜ ਵੇਲਣ ਤੋਂ ਬਾਅਦ ਫਿਰ ਮੰਡੀ ਦਾ ਮੂੰਹ ਦੇਖਣਾ, ਫਿਰ ਆੜ੍ਹਤੀਆਂ ਦੀਆਂ ਮਿੰਨਤਾਂ ਕਰੋ ਜਾ ਕੇ ਵੀ ਐਦਾਂ ਲੈ ਲਓ, ਐਦਾਂ ਲੈ ਲਓ, ਫਿਰ ਆਹ ਰੇਟ ਲਾ ਲਓ, ਆਹ ਲਾ ਲਓ। ਇਹ ਕੰਮ ਪਤਾ ਨਹੀਂ ਕਦੋਂ ਇੰਡੀਆ 'ਚੋਂ ਖਤਮ ਹੋਣਾ।
ਇਹ ਚਲੋ ਆਪਾਂ ਲੋਕਾਂ ਨੂੰ ਚੱਲ ਪੈਸੇ ਲੈ ਸੀ ਜਿੱਦਾਂ ਉਹ ਬੋਲਦੇ ਨੇ 500 ਥੱਲੇ ਉਹਨਾਂ ਨਹੀਂ ਬੋਲਦੇ,
ਲੋਕਤੰਤਰ ਪੂਰੀ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਆ, ਪਰ ਲੋਕਾਂ ਦਾ ਇੱਥੇ ਬੁਰਾ ਹਾਲ ਆ ਸਾਰੀ ਦੁਨੀਆ ਨਾਲੋਂ ਜ਼ਿਆਦਾ।
ਬੋਲਦੇ ਤਾਂ ਉਹ ਭੈਣ ਚੋਦ।
ਆ ਛੋਟੇ ਛੋਟੇ ਮੁਲਕ ਜਿਹੜੇ ਆ ਉਹ ਕਾਮਯਾਬ ਆ। ਆ ਸਾਡਾ ਲੋਕਤੰਤਰ ਦੇਖ ਲਓ ਵੀ ਭੱਠਾ ਹੀ ਬੈਠਾ ਆ।
1.25 ਕਰੋੜ ਆਬਾਦੀ ਵਾਲਾ,
125 ਕਰੋੜ।
1.25 ਕਰੋੜ।
ਆ ਫੜੀ ਬੱਲੀ ਆਈ ਆਈਆਂ, ਫਿਰ ਦਿਖਾ ਦੇ ਬੱਲੀ ਇੱਕ ਮਿੰਟ।
ਇਹ ਨਹੀਂ ਜਾ ਚੱਕ ਹੋਣਾ, ਰਹਿਣ ਦੇ।
ਚਲੋ ਠੀਕ ਆ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ ਲਾਈਵ ਵੀਡੀਓ ਨਾਲ ਜੁੜਨ ਲਈ। ਤਾਂ ਜਿੰਨੇ ਵੀ ਵੀਰ ਮੇਰੇ ਦੇਖਦੇ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰੇ ਲੀਡਰਾਂ ਨੂੰ ਪਤਾ ਲੱਗੇ ਜਿਹੜੇ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਕਿਸਾਨਾਂ ਦੇ ਮੈਨੀਫੈਸਟੋ ਲਿਖਦੇ ਆ ਜਾਂ ਕਿਸਾਨਾਂ ਨੂੰ ਸਹੂਲਤਾਂ ਜਿਹੜੇ ਕਹਿੰਦੇ ਵੀ ਆਹ ਨਹੀਂ ਦੇਣੀ, ਆਹ ਦੇ ਦਿਓ, ਫਲਾਨਾ ਦੇ ਦਿਓ, ਉਹਨਾਂ ਤੱਕ ਇਹ ਜ਼ਰੂਰ ਪਹੁੰਚੇ ਵੀ ਐਦਾਂ ਹੁੰਦੀ ਆ ਖੇਤੀਬਾੜੀ। ਆਖਰਕਾਰ ਆ ਬੋਲਦੇ ਸੱਦਣੇ ਪਏ ਆ। ਆਹ ਟਰੈਕਟਰ ਕੱਲ੍ਹ ਦਾ ਖੁੱਭਾ ਆ, ਹੁਣ ਲੇਬਰ ਕੀਤੀ ਉਸੇ ਮੁੰਡੇ ਨੇ, ਉਧਰੋਂ ਲੇਬਰ ਫਿਰ ਤੁਹਾਨੂੰ ਪਤਾ ਬੁੱਕ ਬਹੁਤ ਚੱਲਦੀ ਹੈ। ਇੱਕ ਉਧਰੋਂ ਯੂਪੀ ਦੇ ਵਿੱਚ ਜੋਗੀ ਨੇ ਸਹੂਲਤਾਂ ਬਹੁਤ ਦੇ ਦਿੱਤੀਆਂ, ਸਾਡੇ ਬੰਦੇ ਕੰਮ ਨਹੀਂ ਕਰਦੇ। ਬਾਦਲ ਉਹਨਾਂ ਨੇ 2 ਰੁਪਏ ਕਿਲੋ ਦਾਣਿਆਂ ਤੇ ਗਜਾਇਓ ਸਾਰੇ, ਤਾਂ ਹੁਣ ਯੂਪੀ ਵਾਲੇ ਵੀ ਆਣੇ ਬੰਦ ਹੋ ਗਏ ਆ। ਤਾਂ ਹੁਣ ਆਹ ਦੇਖ ਲਓ ਵੀ ਬੰਦੇ ਜਿਹੜੇ ਆ, ਆਹ ਦੇਖ ਲਓ ਬੰਦਾ ਵਿਚਾਰਾ ਡਬਲ MA ਕਰਕੇ ਖੇਤੀਬਾੜੀ ਦੇ ਵਿੱਚ ਇਹਨੂੰ ਆਪਣਾ ਟਾਈਮ ਜਿਹੜਾ ਲੰਘਾਉਣਾ ਪੈ ਰਿਹਾ ਆ, ਮਰ ਮਰ ਕੇ ਜੀਂਦਾ ਪਿਆ ਇਹ।
ਫਿਲੀਪੀਨ ਤੋਂ ਆਇਆ ਹੈ। ਉਹਨੂੰ ਲਿਜਾਓ, ਇੰਨੀ ਬੇਇੱਜ਼ਤੀ ਕਾਹਨੂੰ ਮੁਲਕ ਦੀ ਕਰਾ ਰਹੇ ਆ।
ਵਾਹੀਯੋਗ ਜਿਹੜੀ ਜ਼ਮੀਨ ਆ ਉਹ ਵੀ ਘਟਦੀ ਜਾਂਦੀ ਆ।
ਆਹ ਸਾਡਾ ਸੋਨੂ ਭਰਾ ਲੁਕਦਾ ਫਿਰਦਾ ਆ। ਚਲੋ ਕੋਈ ਨਹੀਂ, ਚਲੋ ਬਹੁਤ ਬਹੁਤ ਧੰਨਵਾਦ ਦੋਸਤੋ ਸਾਰਿਆਂ ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਹਾਂਜੀ ਬਜ਼ੁਰਗੋ, ਤੁਸੀਂ ਲਾਸਟ ਵਿੱਚ ਦੱਸੋ ਕੀ ਕਹਿਣਾ ਚਾਹੁੰਦੇ ਸਰਕਾਰ ਬਾਰੇ, ਤੇ ਸਰਕਾਰ ਕਦੀ ਇੰਡੀਆ ਦੇ ਲੋਕਾਂ ਨੂੰ ਸੁੱਖ ਮਿਲੂਗਾ ਕਿ ਐਦਾਂ ਹੀ ਮਰ ਮਰ ਕੇ ਜੀਣਾ ਪਊਗਾ?
ਜਿਹੜੀ ਸਰਕਾਰ ਦੀ ਜਿਹੜੀ ਪਾਲਿਸੀ ਆ, ਜਿਹੜੀ ਕਿਸਾਨਾਂ ਦੀ ਜ਼ਮੀਨ ਦਿਨ ਬ ਦਿਨ ਘਟਦੀ ਜਾ ਰਹੀ ਹੈ ਵਾਹੀਯੋਗ, ਉਹ ਜਾਂ ਤਾਂ ਇੰਡਸਟਰੀ ਚ ਆਈ ਜਾਂਦੀ ਹੈ ਜਾਂ ਆਬਾਦੀ ਦੇ ਹਿਸਾਬ ਨਾਲ ਉਹ ਮਕਾਨਾਂ 'ਚ ਆਈ ਜਾਂਦੀ ਹੈ।
ਹਾਂਜੀ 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 ਹਾਂਜੀ।
ਜਨਰੇਸ਼ਨ ਵੱਧਦੀ ਹੈ, ਜਿੰਨੀ ਜ਼ਮੀਨ ਦਾ ਕਿਸਾਨਾਂ ਦਾ ਏਰੀਆ ਘਟੀ ਜਾਂਦਾ।
ਹਾਂਜੀ ਹਾਂਜੀ।
ਉਹ ਫਿਰ ਕਿਸਾਨ ਖੁਦਕੁਸ਼ੀਆਂ, ਉਹਦੀ ਆਮਦਨੀ ਨਹੀਂ ਪੂਰੀ ਹੋ ਸਕਦੀ ਕਿਸੇ ਤਰੀਕੇ ਨਾਲ।
ਨਹੀਂ, ਜਿਹੜੇ ਕਿਸਾਨ, ਜਿਹੜੇ ਜ਼ਿਮੀਂਦਾਰ ਖੁਦਕਸ਼ੀਆਂ ਕਰਦੇ ਆ, ਇਹ ਖੁਦਕਸ਼ੀਆਂ ਕਦੀ ਕਾਂਗਰਸ ਵਾਲੇ ਨੇ ਤਾਂ ਸੁਣੀ ਨਹੀਂ ਆਪਾਂ, ਨਾ ਕਦੀ ਅਕਾਲੀ, ਕਿਸੇ ਅਕਾਲੀ ਨੇ ਕੀਤੀ ਹੋਵੇ ਜਾਂ ਕਿਸੇ ਲੀਡਰ ਦੇ ਮੁੰਡੇ ਨੇ ਕੀਤੀ ਹੋਵੇ। ਇਹ ਕਿਸਾਨੇ ਕਾਹਲੇ ਮਰਦੇ ਆ ਜਿਹੜੇ ਦੁਨੀਆ ਦਾ ਢਿੱਡ ਭਰਦੇ ਆ?
ਕਿਸਾਨ ਵੀ ਮੈਂ ਕਹਿੰਦਾ ਇਹ ਕਿਸਾਨਾਂ ਦਾ ਵੀ ਕਸੂਰ ਵਾ।
ਅੱਛਾ।
ਕਿਉਂ? ਇਹ ਇਕੱਲੇ ਕਿਉਂ ਖੁਦਕੁਸ਼ੀਆਂ ਕਰਦੇ ਆ?
ਹਾਂ, ਇਹ ਕਿਸੇ ਨੂੰ ਲੈ ਕੇ ਮਰਨ ਅਕਾਲੀ ਕਾਂਗਰਸੀ ਨੂੰ ਨਾਲ।
ਇਹ ਚਾਹੀਦਾ ਤਾਂ ਇਹ ਹੈ ਲੜਾਈ ਲੜਨ, ਇਨਕਲਾਬ ਲਿਆਉਣ।
ਹਾਂ, ਸੰਘਰਸ਼ ਕਰਨ,
ਵੋਟਾਂ ਕਾਹਦੇ ਲਈ ਪਾਉਣੀਆਂ? ਇਸ ਕਰਕੇ ਵੀ ਸਰਕਾਰ ਨੂੰ ਬਦਲਣਾ।
ਨਹੀਂ, ਵੋਟਾਂ ਵੇਲੇ ਤਾਂ ਇਹਨਾਂ ਦਾ ਮਨ ਬਦਲ ਜਾਂਦਾ, ਵੋਟਾਂ ਵੇਲੇ ਤਾਂ ਫੇਰ ਇਹਨਾਂ ਨੂੰ ਹੋਰ ਲਾਪਾਂ ਦੀਆਂ ਚੀਜ਼ਾਂ ਦਿਸਣ ਆਈਟਮਾਂ।
ਲੋਕ ਰਾਜ ਦਾ ਕੀ ਮਤਲਬ ਹੁੰਦਾ ਵੀ ਇਹ ਹਰ ਸਾਲ ਇਹ ਜਿੱਤਦੇ ਰਹਿਣ।
ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਠੀਕ ਆ ਦੋਸਤੋ, ਬਹੁਤ ਬਹੁਤ ਧੰਨਵਾਦ ਲਾਈਵ 'ਚ ਜੁੜਨ ਲਈ। ਇਹ ਲਾਈਵ ਦੇ ਵਿੱਚ ਬਹੁਤ ਗੱਲਾਂ ਐਡ ਹੋ ਗਈਆਂ ਆ। ਆਹ ਦੇਖ ਲਓ, ਪੁਰਾਣੀ ਟੈਕਨੋਲੋਜੀ ਕਾਮਯਾਬ ਹੋ ਗਈ, ਅੱਜ ਸਿੱਧ ਹੋ ਗਿਆ। ਆਹ ਨਵੀਂ ਟੈਕਨੋਲੋਜੀ ਫੇਲ ਹੋਆ। ਆਹ ਦੇਖੋ, ਲੱਖਾਂ ਰੁਪਈਆ ਲਾ ਕੇ ਵੀ ਫੇਲ ਆ। ਇੱਧਰ ਦੇਖ ਲਓ, ਆਹ ਵਿਚਾਰੇ ਪੱਠੇ ਖਾ ਖਾ ਕੇ ਹੁਣ ਬੁੱਤਾ ਲੱਗੇ ਹੋ ਲਾਉਣ ਬਿਨਾਂ ਤੇਲ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਜਾਣੇ ਜਿੰਨੇ ਵੀ ਦੇਖਦੇ ਪਏ ਆ, ਤਾਂ ਕਿ ਪੂਰੀ ਦੁਨੀਆ ਨੂੰ ਪਤਾ ਲੱਗ ਜਾਵੇ ਵੀ ਖੇਤੀ ਕਿੱਦਾਂ ਹੁੰਦੀ ਆ।